ਨਹੀਂ ਕਹਿ ਸਕਦੇ, ਹੌਲੀ ਹੌਲੀ ਜਿਵੇਂ ਨਵੇਂ ਐਮ ਐਲ ਏ ਆ, ਫਿਰ ਵੀ ਬਹੁਤ ਕੰਮ ਖਿੱਚਿਆ ਇਹਨਾਂ ਨੇ ਤੇ ਇਸ ਕੰਮਾਂ ਤੇ ਪ੍ਰੋਗਰਾਮ ਬਣਾਉਣ ਤੇ ਬੜਾ ਟਾਈਮ ਲੱਗਦਾ, ਉਹਨਾਂ ਨੂੰ ਲੀਕਣ ਤੇ ਬੜਾ ਟਾਈਮ ਲੱਗਦਾ। ਜੋ ਅੱਜ ਅਸੀਂ ਇੱਥੇ ਦੋ ਲੱਖ ਗੈਲਨ ਦੀ ਪਾਣੀ ਦੀ ਟੈਂਕੀ ਦਾ ਅੱਜ ਉਦਘਾਟਨ ਕੀਤਾ ਵਾ, ਸਤਾਰਾਂ ਕਿਲੋਮੀਟਰ ਪਾਈਪ ਜਿਹੜੀ ਆ ਲਾਈਨ ਉਹ ਪਾਉਣੀ ਹੈ ਨਵੀਂ, ਦੋ ਬੋਰ ਜਿਹੜੇ ਨਵੇਂ ਹੋਣੇ ਆ ਤੇ ਦਸ ਕਰੋੜ ਬਿਆਲੀ ਲੱਖ ਰੁਪਈਆ ਇੱਥੇ ਖਰਚ ਹੋਣਾ। ਇਸ ਤੋਂ ਪਹਿਲਾਂ ਵੀ ਕਰੋੜਾਂ ਰੁਪਈਏ ਲਾ ਚੁੱਕੇ ਜੀਰੇ ਸ਼ਹਿਰ ਦੇ ਵਿੱਚ, ਉਹਦੇ ਬਾਰੇ ਤੁਹਾਨੂੰ ਪਤਾ ਹੀ ਆ, ਗੁਰਪ੍ਰੀਤ ਜੱਜ ਜੀ ਨੇ ਸਾਰੇ ਵੇਰਵਾ ਸਹਿਤ ਤੁਹਾਨੂੰ ਦੱਸਿਆ ਵਾ। ਤੇ ਅੱਗੇ ਤੋਂ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਵੀ ਇੱਕ ਅੱਧਾ ਕਰੋੜ ਨਹੀਂ, ਕਿੰਨੇ ਕਿੰਨੇ ਸੌ ਕਰੋੜ ਰੁਪਈਆ ਸ਼ਹਿਰਾਂ ਤੇ ਖਰਚ ਕਰਨਾ। ਇਹ ਸ਼ਹਿਰ ਜਦੋਂ ਮੈਂ ਕਹਿੰਦਾ ਹੁੰਦਾ ਸੀਗਾ ਹਰ ਸਟੇਜ ਤੇ, ਸਾਡੇ ਪ੍ਰਧਾਨ ਜੀ ਵੀ ਕਹਿੰਦੇ ਹੁੰਦੇ ਸੀਗੇ, ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਵੀ, ਵੀ ਪੰਜਾਬ ਚੋਂ ਅਸੀਂ ਪਹਿਲਾ ਨੰਬਰ ਹਿੰਦੁਸਤਾਨ ਚੋਂ ਲਿਆਉਣਾ, ਪੰਜਾਬ ਦਾ ਰੰਗਲਾ ਪੰਜਾਬ ਬਣਾਉਣਾ। ਤੇ ਮੈਂ ਕਹਿੰਦਾ ਹੁੰਦਾ ਸੀ ਪੰਜਾਬ ਦੇ ਵਿੱਚੋਂ ਜੀਰਾ ਸ਼ਹਿਰ ਪਹਿਲੇ ਨੰਬਰ ਤੇ ਲੈ ਕੇ ਆਵਾਂਗੇ, ਤੇ ਜੇ ਜੀਰਾ ਸ਼ਹਿਰ ਪਹਿਲੇ ਨੰਬਰ ਤੇ ਨਾ ਆਵੇ ਤੇ ਅਸੀਂ ਵੋਟ ਨਹੀਂ ਮੰਗਣ ਆਵਾਂਗੇ। ਤੇ ਤੁਹਾਡੇ ਸਾਹਮਣੇ ਹੀ ਆ ਉਹ ਅੱਜ ਜਿਹੜੀਆਂ ਜਿਹੜੀਆਂ ਸਕੀਮਾਂ ਸ਼ੁਰੂ ਕਰ ਦਿੱਤੀਆਂ, ਪਹਿਲਾ ਨੰਬਰ ਕੋਈ ਦੂਰ ਨਹੀਂਗਾ। ਇਹੋ ਜਿਹੇ ਜਦੋਂ ਮਿਹਨਤੀ ਇਨਸਾਨ ਸਾਨੂੰ ਮਿਲ ਗਏ ਨਾ, ਗੁਰਪ੍ਰੀਤ ਜੱਜ ਵਰਗੇ ਚੰਗੇ ਇਨਸਾਨ, ਤੇ ਸਾਡਾ ਕੋਈ ਲੰਮਾ ਸਮਾਂ ਨਹੀਂ ਲੱਗੂਗਾ, ਇਹ ਜੀਰਾ ਸ਼ਹਿਰ ਪਹਿਲੇ ਨੰਬਰ ਤੇ ਲਿਆ ਕੇ ਵਿਖਾਵਾਂਗੇ। ਜੀਰਾ ਸ਼ਹਿਰ ਨਹੀਂ, ਜੀਰਾ ਇਲਾਕਾ ਪਹਿਲੇ ਨੰਬਰ ਤੇ ਆਓ।
ਸਰਕਾਰ ਦੀ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਦੀ ਨੀਤੀ ਨੂੰ ਤੁਸੀਂ ਕੀ ਸਮਝਦੇ ਹੋ?
ਇਹ ਜਿਹੜਾ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਬਹੁਤ ਹੀ ਸ਼ਲਾਘਾਯੋਗ ਆ, ਹਰ ਇਨਸਾਨ ਉਹਦੀ ਉਸ ਚੀਜ਼ ਦੀ ਸ਼ਲਾਘਾ ਕਰਦਾ। ਬਹੁਤ ਵਧੀਆ ਫੈਸਲਾ ਲਿਆ ਜੋ ਲਿਆ ਇਹਨਾਂ ਨੇ, ਕਿਉਂਕਿ ਆਪਾਂ ਨੂੰ ਵੀ ਪਤਾ ਅਕਾਲੀਆਂ ਨੇ ਇਹ ਨਸ਼ਾ ਲਿਆਂਦਾ ਸੀ, ਕਾਂਗਰਸ ਨੇ ਉਹਨੂੰ ਪਾਣੀ ਪਾ ਕੇ ਹੋਰ ਬੂਟੇ ਨੂੰ ਵੱਡਾ ਕਰਤਾ, ਤੇ ਅੱਜ ਮੁੜ ਕੇ ਸਾਰਾ ਚਿੱਕੜ ਸੁੱਟਦੇ ਰਹੇ ਇਹ ਸਰਕਾਰਾਂ ਫਲਾਨਾ। ਲਿਆਂਦਾ ਤਾਂ ਤੁਸੀਂ ਆ, ਤੇ ਤੁਸੀਂ ਅੱਜ ਇਹ ਵੇਖੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਜੋ ਇਹਨਾਂ ਨੇ ਫੈਸਲਾ ਲਿਆ।
ਕੀ ਕਹਿਣਾ, ਡੀਜੀਪੀ ਸਾਹਿਬ ਦਾ ਬਿਆਨ ਲੱਗਿਆ ਕਿ ਨਸ਼ੇ ਨੂੰ ਅਸੀਂ ਜੜੋਂ ਵੱਢ ਦਿਆਂਗੇ, ਤੁਸੀਂ ਕੀ ਸਮਝਦੇ ਹੋ ਇਹਦੇ ਬਾਰੇ?
ਬਿਲਕੁਲ ਜੀ, ਜੋ ਮਾਨ ਸਰਕਾਰ ਕੰਮ ਕਰ ਰਹੀ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਬਹੁਤ ਵਧੀਆ ਉਪਰਾਲਾ ਵਾ। ਇਹਦੇ ਵਿੱਚ ਸਾਨੂੰ ਆਮ ਜਨਤਾ ਦਾ ਵੀ ਸਹਿਯੋਗ ਮਿਲ ਰਿਹਾ ਵਾ। ਕਿਹੜੇ ਸਾਡੇ ਸਰਪੰਚ ਸਾਹਿਬਾਨ ਹੈ, ਕੋਈ ਅਹੁਦੇਦਾਰ ਆਗੂ ਹੈ, ਕੋਈ ਐਮਸੀ ਹੈ, ਕੋਈ ਪ੍ਰਧਾਨ ਹੈ, ਕੋਈ ਚੇਅਰਮੈਨ ਸਾਹਿਬ, ਸਾਰੇ ਸਹਿਯੋਗ ਦੇ ਰਹੇ ਆ। ਇਹ ਅਸੀਂ ਨਹੀਂ, ਪੂਰਾ ਪੰਜਾਬ ਸਾਥ ਦੇ ਰਿਹਾ ਵਾ ਕਿ ਅਸੀਂ ਨਸ਼ੇ ਨੂੰ ਜੜ੍ਹਾਂ ਤੋਂ ਖਤਮ ਕਰ ਦੇਣਾ ਵਾ, ਕਿ ਜਿਹੜੀਆਂ ਸਾਡੀਆਂ ਇਹਨਾਂ ਨੇ ਨੌਜਵਾਨ ਪੀੜ੍ਹੀ ਖਤਮ ਕੀਤੀ ਹੈ ਇਹ ਨਸ਼ੇ ਨੇ, ਅਸੀਂ ਨਸ਼ੇ ਨੂੰ ਹੁਣ ਖਤਮ ਕਰਨ ਜਾ ਰਹੇ ਹਾਂ।
ਇਹ ਜਿਹੜੀ ਕਿਲੋਮੀਟਰ ਆ ਲੰਬਾਈ ਆ, ਇਹ ਪਾਣੀ ਦਾ ਨਵੀਆਂ ਪਾਈਪਾਂ ਪੈਣ ਜਾ ਰਹੀਆਂ। ਘਰਾਂ ਦੇ ਪਾਣੀ, ਪੀਣ ਵਾਲੇ ਪਾਣੀ ਤੇ ਕਨੈਕਸ਼ਨ ਦੋ ਹਜ਼ਾਰ ਛੱਬੀ ਕਨੈਕਸ਼ਨ ਨੇ, ਜਿਹੜੇ ਕਿ ਦੋ ਟਿਊਬਵੈੱਲ ਹੁਣ ਲੱਗਣੇ ਆ, ਇੱਕ ਪਾਣੀ ਦੀ ਟੈਂਕੀ ਬਣਨੀ ਆ। ਇਹਦਾ ਖਰਚਾ ਜਿਹੜਾ ਦਸ ਕਰੋੜ ਬਿਆਲੀ ਲੱਖ ਰੁਪਈਆ ਖਰਚਾ ਆਉਣਾ। ਬਾਕੀ ਇਹਨਾਂ ਦੇ ਜਿਹੜੇ ਕੀ ਆ ਅੰਮ੍ਰਿਤ ਪਾਣੀ ਜਿਹੜਾ ਵਾ ਉਹਦੀ ਸਕੀਮ ਹੈ ਇੱਕ, ਉਹਦੇ ਤਹਿਤ ਅੱਜ ਜਿਹੜਾ ਸ਼ੁਰੂਆਤ ਕੀਤੀ ਗਈ ਆ। ਇਹ ਜਿਹੜਾ ਕੰਮ ਹੈ ਬਾਰਾਂ ਮਹੀਨਿਆਂ ਦੇ ਵਿੱਚ ਵਿੱਚ ਮੁਕੰਮਲ ਕੀਤਾ ਜਾਵੇਗਾ। ਇਹ ਸਹੂਲਤ ਮਿਲ ਜਾਣ ਨਾਲ ਸੌ ਪ੍ਰਤੀਸ਼ਤ ਜਿਹੜਾ ਕਿ ਜੀਰਾ ਸ਼ਹਿਰ ਨੂੰ ਪਾਣੀ ਵਾਟਰ ਸਪਲਾਈ ਦਾ ਮਿਲੂਗਾ। ਇਹ ਸਾਰੀ ਜਿਹੜੀ ਮਿਹਨਤ ਹੈ ਇਹ ਸਾਡੇ ਗੁਰਪ੍ਰੀਤ ਸਿੰਘ ਜੀ ਜੱਜ, ਜਿੱਦਣ ਦਾ ਇਹਨਾਂ ਨੇ ਕੰਮ ਸੰਭਾਲਿਆ, ਬਾਈ ਜੀ ਮੈਨੂੰ ਇੱਕ ਬੰਦਾ ਵੀ ਨਹੀਂ ਮਿਲਿਆ ਜਿਹੜਾ ਕਿਹਾ ਹੋਵੇ ਬਾਈ ਜੀ ਸਾਡੇ ਯਾਰ ਦਸ ਕੁ ਦਿਨ ਤਾਂ ਲੱਗੇ ਆ ਵੀ ਬਾਈ ਜੀ ਸਾਡੇ ਵੀ ਕੂੜਾ ਪਿਆ ਵਾ। ਦਸਾਂ ਕੁ ਦਿਨਾਂ ਤੋਂ ਬਾਅਦ ਮੈਨੂੰ ਨਹੀਂ ਉਮੀਦ ਕਿਸੇ ਬੰਦੇ ਨੇ ਮੈਨੂੰ ਇਹ ਗੱਲ ਕਹੀ ਹੋਵੇ ਬਾਈ ਜੀ ਸਾਡੇ ਤਾਂ ਕੂੜਾ ਪਿਆ ਚੱਕਿਆ ਹੀ ਨਹੀਂ। ਬਾਈ ਜੀ ਬਹੁਤ ਵਧੀਆ ਕੀਤਾ। ਬੰਦਾ ਦੱਸੋ ਪੈਸਾ ਲੱਗਾ ਹੋਵੇ, ਘਰੇ ਬੈਠਿਆਂ ਨੂੰ ਚਿੱਠੀਆਂ ਆਈਆਂ, ਲੈ ਵੀ ਆਹ ਭਾਈ ਜਾ ਕੇ ਜੁਆਇਨ ਕਰ ਲਾ, ਇਸ ਮਹਿਕਮੇ ਜੁਆਇਨ ਕਰ ਲਾ। ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਬਿਨਾਂ ਪੈਸੇ ਤੋਂ। ਅੱਗੇ ਪੈਸੇ ਚੱਕੇ ਫਿਰਦੇ ਸੀਗੇ ਤੇ ਗਰੀਬ ਵਿਚਾਰੇ ਰਹਿ ਜਾਂਦੇ ਸੀ ਨੌਕਰੀਆਂ ਤੋਂ, ਤੇ ਅਮੀਰ ਲੋਕ ਪੈਸੇ ਦੇ ਕੇ ਨੌਕਰੀਆਂ ਲੈ ਜਾਂਦੇ ਸੀ। ਹੁਣ ਘਰ ਬੈਠਿਆਂ ਨੂੰ ਨੌਕਰੀਆਂ ਮਿਲੀਆਂ, ਬੜੀ ਵੱਡੀ ਗੱਲ ਆ। ਫੇਰ ਵੇਖੋ,
ਤੀਜਾ ਬੰਦਾ ਕਹਿੰਦਾ ਨਹੀਂ ਯਾਰ ਛੱਡੋ ਖਹਿੜਾ। ਮੈਂ ਕਹਿੰਦਾ ਹਰ ਇੱਕ ਬੰਦਾ ਆਪ ਹੀ ਸੁਧਰ ਜੇ ਤਾਂ ਸਮਾਜ ਸੁਧਰ ਸਕਦਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸ਼ਹਿਰ ਜ਼ਿੰਮੇਵਾਰ ਸ਼ਹਿਰੀ ਬਣਨਾ ਚਾਹੀਦਾ ਔਰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਮੈਂ ਨਗਰ ਕੌਂਸਲ ਜੀਰਾ ਨੂੰ ਇਹ ਵਧਾਈ ਦੇਵਾਂਗਾ ਕਿ ਇਹਨਾਂ ਦੀ ਅਣਥੱਕ ਮਿਹਨਤ ਦੇ ਸਦਕਾ, ਜਿਹੜੇ ਕਰਮਚਾਰੀ ਉਹਨਾਂ ਦੀ ਮਿਹਨਤ ਦੇ ਸਦਕਾ ਜੀਰਾ ਅੱਜ ਜਿਹੜਾ ਹੈਗਾ ਫੀਡਬੈਕ ਦੇ ਵਿੱਚ ਪੱਚੀ ਤੋਂ ਪੰਜਾਹ ਵਾਲੇ ਜਿਹੜਾ ਕੈਟਾਗਰੀ ਦੇ ਵਿੱਚ ਇੰਡੀਆ ਦੇ ਵਿੱਚ ਪਹਿਲੇ ਨੰਬਰ ਤੇ ਆਇਆ। ਇਹ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਮੈਂ ਇਸ ਕਰਕੇ ਚਾਹੁੰਦਾ ਸੀ ਵੀ ਅਸੀਂ ਨਾ ਘਰਾਂ ਦੇ ਵਿੱਚ ਜਾਂ ਗਲੀਆਂ, ਬਾਜ਼ਾਰਾਂ, ਨਾਲੀਆਂ 'ਚ ਕੂੜਾ ਰੁਲਦਾ ਵੇਖਦੇ ਆ, ਲੇਕਿਨ ਅੱਜ ਉਹ ਕੂੜੇ ਨੂੰ ਮੈਂ ਸਜਾਇਆ ਹੋਇਆ ਵੇਖਿਆ ਇੱਥੇ ਐਮ ਆਰ ਐਫ ਸ਼ੈੱਡ।
ਲੇਟ ਤਾਂ ਨਹੀਂ ਹੋਈ ਜੀ ਸਾਡੀ ਸਰਕਾਰ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਬਿਲਕੁਲ ਖਤਮ ਕਰਕੇ ਛੱਡਾਂਗੇ। ਕੋਈ ਤੁਹਾਨੂੰ ਚਿੱਟਾ ਲੱਭ ਜਾਵੇ ਤੇ ਕਹਿ ਦਿਆ ਜੇ। ਇਹ ਨਾ ਹੁਣ ਸਾਰੇ ਜਿੰਨੇ ਵੀ ਵੱਡੇ ਵੱਡੇ ਧਨਾਢ ਜਿਹੜੇ ਸਮਗਲਰ ਆ, ਸਭ ਨੂੰ ਅਸੀਂ ਕਹਿ ਦਿੱਤਾ ਵੀਡੀਓ ਪਾ ਕੇ ਵੀ ਜਾਂ ਤਾਂ ਨਸ਼ਾ ਬੰਦ ਕਰ ਦਿਓ ਵੇਚਣਾ, ਤੇ ਨਹੀਂ ਤੇ ਪੰਜਾਬ ਛੱਡ ਜਾਓ, ਅਸੀਂ ਕੋਈ ਨਹੀਂ ਛੱਡਣਾ। ਨਾ ਅੱਜ ਤੱਕ ਨਰੇਸ਼ ਕਟਾਰੀਆ ਜਾਂ ਕਟਾਰੀਆ ਪਰਿਵਾਰ ਦੇ ਕਿਸੇ ਨੇ ਨਸ਼ੇ ਵਾਲੇ ਨੂੰ ਛਡਾਉਣ ਦੀ ਕਿਤੇ ਵੀ ਅਸੀਂ ਅੱਜ ਤੱਕ ਕਿਤੇ ਕਿਹਾ ਹੋਵੇ ਐਸ ਐਚ ਓ ਸਾਹਿਬ ਨੂੰ ਇਹਨੂੰ ਛੱਡ ਦਿਓ ਜਾਂ ਇਹਨੂੰ ਕੋਈ ਥੋੜ੍ਹੀ ਜਿਹੀ ਮਦਦ ਇਹਨਾਂ ਦੀ, ਬਿਲਕੁਲ ਇਹੋ ਜਿਹਾ ਨਾ ਕਵਾਂਗੇ ਨਾ ਕੀਤਾ ਵਾ, ਇਹਨਾਂ ਦੀ ਮਦਦ ਨਹੀਂ ਕਰਨੀ ਅਸੀਂ ਕਿਸੇ ਕਿਸਮ। ਹਾਂਜੀ, ਮੇਰਾ ਖਿਆਲ ਆ ਵੀ ਮਹੀਨਾ ਡੇਢ ਮਹੀਨੇ ਦੇ ਵਿੱਚ ਵਿੱਚ ਉਹ ਜਿਹੜਾ ਅਸੀਂ ਹੁਣ, ਕਿਉਂਕਿ ਸਾਡੇ ਬਾਕੀ ਸਾਰੇ ਪਾਸੇ ਵਾਲੇ ਸੜਕਾਂ ਬਣ ਗਈਆਂ, ਇੱਕ ਉਹ ਰਹਿ ਗਈ ਆ, ਉਹ ਅਸੀਂ ਪਹਿਲ ਦੇ ਆਧਾਰ ਤੇ ਹੁਣ ਜਦੋਂ ਕੰਮ ਸ਼ੁਰੂ ਹੋਇਆ ਸਭ ਤੋਂ ਪਹਿਲਾਂ।
ਉੱਥੇ ਛੋਟੀਆਂ ਪਾਈਪਾਂ ਪਾਈਆਂ ਜਾਂਦੀਆਂ, ਪਰ ਉਹ ਵੱਡੀਆਂ ਪਾਈਪਾਂ ਦੀ ਲੋੜ ਆ ਜਦੋਂ ਕਿ।
ਹੁਣ ਟੈਂਡਰ ਪਾਏ ਗਏ ਆ, ਜਿਹੜੀ ਆੜ੍ਹਤੀਏ ਵੱਲੋਂ ਕਣਕ ਦੀ ਖਰੀਦ ਕੀਤੀ ਗਈ ਆ, ਉਹਦੇ ਵਾਸਤੇ ਜਿਹੜੇ ਹੈਗੇ ਗੱਡੀਆਂ ਵਾਲੇ ਜਿਹੜੇ ਹੈਗੇ ਆ, ਉਹ ਐਕਸਟਰਾ ਪੈਸੇ ਮੰਗ ਰਹੇ ਆ ਔਰ ਉਹ ਬੜੀ ਪਰੇਸ਼ਾਨੀ ਆ ਰਹੀ ਆ ਆੜ੍ਹਤੀਆਂ ਨੂੰ।
ਹਾਂਜੀ, ਉਹ ਬਾਈ ਜੀ ਮੈਂ ਅੱਜ ਲੱਗਾ ਮੀਟਿੰਗ ਕਰਨ, ਜਿਹੜਾ ਵੀ ਪੈਸੇ ਮੰਗੂਗਾ ਅਸੀਂ ਉਹਨੂੰ ਗੱਡੀ ਨੂੰ ਰਹਿਣ ਨਹੀਂ ਦੇਣਾ ਯੂਨੀਅਨ 'ਚ, ਉਹਨੂੰ ਯੂਨੀਅਨ 'ਚੋਂ ਬਾਹਰ ਕੱਢ ਦੇਣਾ ਜਿਹੜਾ ਪੈਸੇ ਮੰਗੂਗਾ। ਬਿਲਕੁਲ ਵਧੀਆ ਤਰੀਕੇ ਨਾਲ ਅਸੀਂ ਇਹ ਜਿਹੜਾ ਵਾ ਢੋਆ ਢੁਆਈ ਦਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਅੱਜ ਮੀਟਿੰਗ ਰੱਖੀ ਹੋਈ ਆ, ਉੱਥੇ ਜਾ ਰਿਹਾ ਵਾਂ।
ਕੋਈ ਕੰਮ ਨਹੀਂ ਹੈਗਾ, ਇੱਕ ਟੀਮ ਵਰਕ ਹੈ। ਜਿਵੇਂ ਸਾਡੀ ਟੀਮ ਹੈ ਤੁਹਾਡੇ ਦੇ ਨਾਲ ਹੈ, ਕਹਿੰਦੇ ਵਿੱਚ ਸਰਪੰਚ ਸਾਹਿਬਾਨ, ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਸਰਦਾਰ ਚੰਦ ਗਿੱਲ ਜੀ।
ਨਵੇਂ ਵਾਲਾ ਇਹ ਕਸਬਾ ਜਿਹੜਾ ਵਾ, ਫਿਰ ਇਸ ਕਸਬੇ ਦੀ ਜਿਹੜੀ ਆ ਪਚਾਨਵੇਂ ਪਰਸੈਂਟ ਆਬਾਦੀ ਨੂੰ ਵਾਟਰ ਸਪਲਾਈ ਦਾ ਪਾਣੀ ਪਹੁੰਚਦਾ। ਫਿਰ ਜਿਸ ਵਿੱਚ ਤੇਰਾਂ ਟਿਊਬਵੈੱਲ ਲੱਗੇ ਹੋਏ ਨੇ ਇਹ ਜੀਰੇ ਦੇ ਵਿੱਚ, ਇੱਕ ਪਾਣੀ ਦੀ ਉੱਚੀ ਟੈਂਕੀ ਜਿਹੜੀ ਕਿ ਹੁਣ ਬਣਨ ਜਾ ਰਹੀ ਆ, ਇੱਕ ਟੈਂਕੀ ਹੁਣ ਜਿਹਦਾ ਉਦਘਾਟਨ ਕੀਤਾ ਅੱਜ, ਅਤੇ ਤਕਰੀਬਨ ਛਿਆਸੀ ਕਿਲੋਮੀਟਰ ਵਾਟਰ ਸਪਲਾਈ ਲਾਈਨ ਜਿਹੜੀ ਵੱਖ-ਵੱਖ ਸਕੀਮਾਂ ਅਧੀਨ ਪਹਿਲਾਂ ਜਿਹੜੀ ਪਹਿਲਾਂ ਪਈ ਹੋਈ ਆ ਉਹ ਛਿਆਸੀ ਕਿਲੋਮੀਟਰ ਹੈ, ਛਿਆਸੀ ਕਿਲੋਮੀਟਰ ਨੌ ਪੁਆਇੰਟ, ਤੇ ਬਾਕੀ ਦੀ ਰਹਿੰਦੀ ਜਿਹੜੀ ਆਬਾਦੀ ਵਾਟਰ ਸਪਲਾਈ ਦੀ ਸਹੂਲਤ ਦੇਣ ਵਾਸਤੇ ਵੱਖ-ਵੱਖ ਇਲਾਕਿਆਂ ਜਿਵੇਂ ਕਿ ਸ਼ਾਹਵਾਲਾ ਰੋਡ, ਝਤਰਾ ਰੋਡ, ਮੱਲੋਕੇ ਰੋਡ, ਇਹਨਾਂ ਦੇ ਜਿਹੜਾ ਨਾਲ ਲੱਗਦਾ ਜਿਵੇਂ ਕਿ ਆਪਣਾ ਗਡਾਊਨਾਂ ਦੇ ਬੈਕ ਸਾਈਡ ਤੇ ਏਰੀਆ ਵਾ, ਉਹ ਮੋਗਾ।
ਦੇ ਦਿਨਾਂ 'ਚ ਸਾਨੂੰ ਪਾਣੀ ਦੀ ਬਹੁਤ ਲੋੜ ਆ ਔਰ ਜੀਰੇ ਸ਼ਹਿਰ ਦੇ ਬਹੁਤ ਸਾਰੇ ਏਰੀਏ ਜਿੱਥੇ ਕਿ ਸੀਵਰੇਜ ਦਾ ਪ੍ਰਬੰਧ ਨਹੀਂ ਹੈਗਾ ਗਾ। ਬਹੁਤ ਸਾਰੀਆਂ ਗਲੀਆਂ, ਨਾਲੀਆਂ, ਸੜਕਾਂ ਬਣਨ ਵਾਲੀਆਂ ਔਰ ਅੱਜ ਉਹ ਖੁਸ਼ੀ ਦਾ ਪਲ ਹੈ ਜੋ ਕਿ ਪੰਜਾਬ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦੇ ਸਾਡੇ ਇੱਥੇ ਅਧਿਕਾਰੀ ਪਹੁੰਚੇ ਨੇ, ਜਿਹਦੇ ਚੋਂ ਐਕਸੀਅਨ ਸੁਪਿੰਦਰ ਜੀ, ਐਸਡੀਓ ਅਸ਼ੋਕ ਜੀ, ਮੈਣੀ ਜੀ, ਗੁਲਸ਼ਨ ਜੀ, ਮਨਿੰਦਰ ਜੀ, ਲਖਨਪਾਲ ਜੀ। ਉਹ ਕਹਿੰਦੇ ਆ ਕਿ ਉਦਘਾਟਨ ਕਰ ਰਹੀ ਹੈ ਆਮ ਸਰਕਾਰ। ਐਮਐਲਏ ਸਾਹਿਬ ਜਾਂਦੇ ਸਕੂਲਾਂ ਦੇ ਵਿੱਚ, ਉਹ ਵਿਖਾਵਾ ਕਰ ਰਹੇ ਨੇ ਕਿ ਉਹ ਪੁਰਾਣੀਆਂ ਕੰਧਾਂ ਦੇ ਪੁਰਾਣੇ
ਦੋ ਮਿੰਟ ਹੀ ਬੋਲਾਂਗਾ, ਕਿਉਂਕਿ ਸਿਆਣੇ ਕਹਿੰਦੇ ਨੇ ਜੇ ਕੋਈ ਬੰਦਾ ਅੱਛਾ ਕੰਮ ਕਰਦਾ ਤੇ ਉਹਦੀ ਤਾਰੀਫ ਕਰਨੀ ਚਾਹੀਦੀ ਹੈ। ਗੁਸਤਾਖੀ ਮਾਫ, ਮੈਂ ਇੱਕ ਨਾਂ ਲੈਣਾ ਭੁੱਲ ਗਿਆ। ਸਾਡੇ ਜੀਰਾ ਸ਼ਹਿਰ ਜਾਂ ਪੰਜਾਬੀ ਵਿੱਚ ਕਹਿ ਲਓ ਵੀ ਗੰਦ ਪਾਉਣ ਵਾਲੇ ਚਾਲੀ ਹਜ਼ਾਰ ਬੰਦੇ ਨੇ ਤੇ ਸਫਾਈ ਕਰਨ ਵਾਲਾ ਜਾਂ ਕਰਵਾਉਣ ਵਾਲਾ ਇੱਕ ਬੰਦਾ। ਲੇਕਿਨ ਵੇਖੋ ਚਾਲੀ ਹਜ਼ਾਰ ਦੇ ਨਾਲ ਇੱਕ ਬੰਦਾ ਕਿਵੇਂ ਨਜਿੱਠ ਸਕਦਾ।
ਇੱਕ ਸ਼੍ਰੀ ਨਰੇਸ਼ ਕਟਾਰੀਆ ਜੀ, ਉਹਨਾਂ ਦੇ ਨਾਲ ਸਾਡੇ ਸ਼੍ਰੀ ਨਰਿੰਦਰ ਕਟਾਰੀਆ ਜੀ, ਪ੍ਰਧਾਨ ਨਗਰ ਕੌਂਸਲ ਮਖੂ, ਔਰ ਇੱਥੇ ਬੈਠੇ ਜਿੰਨੇ ਵੀ ਮੇਰੇ ਜੀਰੇ ਨਗਰ ਕੌਂਸਲ ਦੇ ਐਮਸੀ ਸਾਹਿਬਾਨ, ਮਖੂ ਨਗਰ ਕੌਂਸਲ ਦੇ ਐਮਸੀ ਸਾਹਿਬਾਨ ਵੀ ਆਏ ਨੇ, ਵਪਾਰ ਮੰਡਲ ਦੇ ਪ੍ਰਧਾਨ ਜੀ ਔਰ ਵੱਖ-ਵੱਖ ਯੂਨੀਅਨਾਂ ਦੇ ਪ੍ਰਧਾਨ ਔਰ ਮੇਰੇ ਸੱਦੇ ਤੇ ਆਏ ਸਭ ਤੋਂ ਵੱਡੀ ਜੋ ਰੀੜ੍ਹ ਦੀ ਹੱਡੀ ਆ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਔਰ ਸਾਡੀ ਜੀਰੇ ਦੀ ਪ੍ਰੈਸ ਕਲੱਬ।
ਇੱਧਰ ਦੇਖਿਆ ਜੀ। ਕਰੋ ਸ਼੍ਰੀ ਗਣੇਸ਼।
ਲਓ ਪ੍ਰਧਾਨ ਨਾਲ ਆ ਗਿਆ।
ਚਾਪਲੂਸੀ ਦੇ ਵੀ ਹੱਦ ਹੁੰਦੀ ਕੋਈ।
ਬੋਲੇ ਸੋ ਨਿਹਾਲ। ਆਇਓ ਸ਼ੰਕਰ ਜੀ, ਆਓ ਇੱਧਰ ਆ ਕੇ ਤੁਸੀਂ ਅੱਗੇ ਆਓ।
ਮੱਲਾਂ ਵਾਲਾ ਵੀ ਆਇਆ।
ਹਾਂਜੀ ਹਾਂਜੀ, ਮਹਾਂਵੀਰ ਜੀ ਕਿੱਥੇ ਨੇ?
ਮਹਾਂਵੀਰ।
ਆਓ ਜੀ, ਆਓ ਆਓ।
ਆਓ ਜੀ ਇੱਧਰ ਆਓ। ਆਓ ਜੀ,
ਪ੍ਰਧਾਨ ਜੀ, ਇੱਕ ਮਿੰਟ, ਇੱਕ ਮਿੰਟ ਤੁਹਾਡਾ ਜੀ।
ਆਹ ਪ੍ਰਧਾਨ, ਅਸਲੀ ਪ੍ਰਧਾਨ।
ਹੋ ਜਾਓ, ਹੋ ਜਾਓ ਪ੍ਰਧਾਨ ਜੀ ਨਾਲ ਬੜੇ ਹਾਂ, ਨਾਲ ਹੋ ਜਾਓ।
ਅੱਛਾ, ਮੈਂ ਆਓ ਜੀ, ਇੱਧਰ ਆ ਜਾਓ। ਇੱਕ ਮਿੰਟ ਰੁਕ ਜਾ ਵੀਰ, ਇੱਕ ਮਿੰਟ ਰੁਕ ਜਾ। ਸੋ ਅੱਜ ਦੀ ਕਾਰਵਾਈ ਸ਼ੁਰੂ ਕਰਦੇ ਹਾਂ ਆਪਾਂ। ਮੇਰੇ ਬਹੁਤ ਹੀ ਪਿਆਰੇ ਮਾਣ ਤੇ ਸਾਡੀ ਸਾਰੀ ਟੀਮ ਹੈ ਜੀ। ਚੇਅਰਮੈਨ ਸਾਹਿਬ ਕਿੱਧਰ ਗਏ? ਇੱਕ ਮਿੰਟ, ਹੌਲੀ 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 ਹੌਲੀ, ਕੋਈ ਗੱਲ ਨਹੀਂ। ਇੱਧਰ ਆਏ ਨਾ, ਇੱਕ ਮਖੂ ਵਾਲੇ ਪ੍ਰਧਾਨ ਸੀ ਇੱਕ। ਆਜੋ ਐਮਸੀ ਸਾਹਿਬ ਨਾਲ। ਆ ਜੀ, ਆ।